ਬੀਬੀ, ਆ ਕੀ ਕਰੀ ਜਾਂਦੇ ਹੋ?
ਇਹ ਉਹ ਕੰਮ ਕਰਦੀ ਹਾਂ ਜਿਹੜਾ ਅੱਜ ਕੱਲ੍ਹ ਕੁੜੀਆਂ ਨੂੰ ਨਹੀਂ ਆਉਂਦਾ।
ਇਹੋ ਜਿਹਾ ਕਿਹੜਾ ਕੰਮ ਕਰਦੇ ਹੋ?
ਇਹ ਚੁੱਲ੍ਹੇ 'ਚ ਅੱਗ ਦੱਬਦੀ ਹਾਂ।
ਅੱਛਾ, ਚੁੱਲ੍ਹੇ 'ਚ ਕਿਵੇਂ ਅੱਗ ਦੱਬੀ ਜਾਂਦੀ ਹੈ?
ਹੈਂ। ਆਹ ਚੁੱਲ੍ਹੇ 'ਚ ਅੱਗ ਹੈਗੀ ਆ ਥੋੜ੍ਹੀ ਜਿਹੀ। ਇਹ ਇਹਦੇ ਵਿੱਚ ਆਹ ਐਂ ਕਰਕੇ ਗੋਹਾ ਲਾ ਤਾ।
ਅੱਛਾ, ਇਹ ਅੱਗ ਦੱਬਦੇ ਕਾਹਤੋਂ ਹੁੰਦੇ ਆ ਚੁੱਲ੍ਹੇ 'ਚ?
ਇਹ ਅੱਗ ਦੱਬਣੀ ਚੰਗੀ ਹੁੰਦੀ ਹੈ, ਇਹਦੇ ਨਾਲ ਛੇਤੀ ਮੱਚ ਪੈਂਦੀ ਹੈ, ਭਾਵੇਂ ਸਵੇਰੇ ਆਥਣੇ ਕੱਢ ਲੈ।
ਅੱਛਾ, ਆਥਣੇ ਇਸ ਵੇਲੇ ਫੇਰ ਸੀਖ ਨਾ ਮਚਾਉਣ ਦੀ ਲੋੜ ਨਹੀਂ, ਐਂ ਚੱਲ ਪੈਣੀ ਆ।
ਠੀਕ, ਐਂ ਚੱਲ ਪੈਣੀ ਹੈ। ਛੋਟੇ ਛੋਟੇ ਗੋਹੇ ਸੁੱਕੇ ਹੋਣ, ਉੱਤੇ ਭੋਰੀ ਪਾ ਕੇ ਅਤੇ ਲਾਮੀ ਐਂ ਦੋ ਗੋਹੇ ਖੜ੍ਹੇ ਕਰ ਦੇਣੇ ਆ।
ਠੀਕ ਆ, ਠੀਕ ਆ। ਇਹ ਜਾਣੀ ਪਾਥੀਆਂ ਦੀ ਅੱਗ ਹੀ ਨੱਪੀ ਜਾਂਦੀ ਹੁੰਦੀ ਆ, ਹਨਾ?
ਇਹ 'ਚ ਪਾਥੀਆਂ ਦੀ ਅੱਗ, ਜੇ ਕੋਲੇ ਵੀ ਹੋਣ, ਕੋਲੇ ਹੋਣ ਪੂਰੇ, ਉਹਨਾਂ 'ਤੇ ਚੰਗੀ ਸੁਆਹ ਪਾ ਦਈਏ ਤਾਂ ਉਹ ਕੋਲੇ ਵੀ ਨਹੀਂ ਬੁਝਦੇ।
ਹੂੰ ਹਾਂ, ਠੀਕ ਆ। ਆ ਦੇਖੋ ਬਈ, ਆਹ ਚੀਜ਼ ਨਾ ਮੈਨੂੰ ਲੱਗਦਾ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਆਉਂਦਾ ਹੋਣਾ।
ਉਹ ਵੀ ਸਹੀ।
ਉਹਨਾਂ ਦਾ ਵੀ ਕਸੂਰ ਨਹੀਂ, ਕਿਉਂਕਿ ਅੱਜ ਕੱਲ੍ਹ ਨਾ ਤਾਂ ਕਿਸੇ ਦੇ ਘਰੇ ਪਾਥੀਆਂ, ਪਸ਼ੂ ਕਿਉਂਕਿ ਹੈ ਨਹੀਂ ਲੋਕਾਂ ਦੇ ਘਰਾਂ 'ਚ, ਤੇ ਪਾਥੀਆਂ ਵੀ ਕਿੱਥੋਂ ਹੋਣੀਆਂ। ਗੈਸ 'ਤੇ ਚੱਲਦਾ ਸਾਰਾ ਕੰਮ, ਚੁੱਲ੍ਹਾ ਕਿਸੇ ਕਿਸੇ ਦੇ ਘਰੇ ਬਲਦਾ। ਜਿਹੜਾ ਚੁੱਲ੍ਹੇ ਜਿਵੇਂ ਪਾਥੀਆਂ ਲਾ ਕੇ ਜਿਹੜੀ ਅੱਗ ਮਚਾਉਂਦੇ ਆ, ਉਹ ਬਹੁਤ ਘੱਟ ਘਰਾਂ ਦੇ ਰਹਿ ਗਈ, ਹੈ ਨਾ। ਤੇ ਸੋ ਆਹ ਜਿਵੇਂ ਅੱਗ ਜਿਵੇਂ ਦੱਬਦੇ ਆ ਨਾ, ਇਹ ਪੁਰਾਣੇ ਟਾਈਮ ਦੇ ਵਿੱਚ ਐਂ ਦੱਬਦੇ ਹੁੰਦੇ ਸੀ, ਤੇ ਐਂ ਦੂਜੇ ਦਿਨ ਜਿਵੇਂ ਇਸ ਵੇਲੇ ਚਾਹੇ ਕੱਢ ਲਈਏ, ਉਵੇਂ ਹੀ ਅੱਗ ਪਾਥੀਆਂ ਰੱਖ ਕੇ ਫੇਰ ਮਚਾ ਲੈਂਦੇ ਹੁੰਦੇ ਸੀ। ਇਹ ਜਿਵੇਂ ਅੱਗ ਜਿਹੜੀ ਆ ਉਹ ਸਾਰੇ ਆ ਖੂੰਜੇ 'ਚ ਲਾ ਦੇਣੀ ਆ, ਹਨਾ?
ਸਾਰੇ ਲਾ ਦੇਣੇ ਆ, ਜਮਾਂ ਦੱਬ ਦੇਣੀ ਆ ਪਾ ਕੇ ਸੁਆਹ।
ਠੀਕ ਆ। ਤੇ ਆਹ ਵਿੱਚ ਸੁੱਕਾ ਗੋਹਾ ਲਾਇਆ ਵਾ?
ਹਾਂ, ਸੁੱਕਾ ਗੋਹਾ ਲਾ ਤਾ।
ਅੱਛਾ, ਉਹ ਵਿੱਚ ਲਾ ਕੇ ਉੱਤੇ ਸਵਾਹ ਪਾ ਦੇਣੀ ਆ।
ਹੁਣ ਇਹ ਸਾਰਾ ਐਂ ਨਹੀਂ ਤਾਂ ਚੁੱਲ੍ਹਾ ਸਾਫ਼ ਹੋ ਜਾਂਦਾ ਮੂਹਰਿਓਂ, ਚੁੱਲ੍ਹੇ ਦੇ ਮੂਹਰੇ ਸੁਆਹ ਨਹੀਂ ਰਹਿੰਦੀ।
ਠੀਕ ਆ। ਅੱਛਾ,
ਇਹ ਐਂ ਕਰਕੇ,
ਆਹ ਦੇਖੋ ਬਈ, ਐਂ ਨੱਪੀ ਦੀ ਅੱਗ
ਐਂ ਕਰਕੇ ਐਂ ਨੱਪ ਦੇਣੀ ਆ ਇਹ।
ਨਾ। ਜਿਵੇਂ ਰਾਤ ਨੂੰ ਹਨੇਰੀ ਨੂਰੀ ਆ ਜੇ ਤੇ ਫੇਰ ਇਹ ਐਂ ਤਾਂ ਨਹੀਂ ਵੀ ਅੱਗ ਇਹ ਚੋਂ ਵੀ ਨੁਕਸਾਨ ਤਾਂ ਨਹੀਂ ਕਰੂ ਕੋਈ?
ਨਾ ਨਾ, ਇਹਦੇ 'ਚ ਕੋਈ ਨੁਕਸਾਨ ਨਹੀਂ ਹੋਣਾ। ਇੱਕ ਹੁੰਦਾ ਇੰਨਾ ਕੁ ਮੂਹਰੇ ਵਾਲਾ ਤਵਾ ਖੜ੍ਹਾ ਕਰ ਦਈਦਾ।
ਅੱਛਾ,
ਆਹ ਤਵਾ ਹੁੰਦਾ ਸਾਡਾ, ਰੋਟੀ ਲਾਹੀ, ਅੱਗ ਦੱਬੀ ਅਤੇ ਐਂ ਤਵਾ ਮੂਹਰੇ ਲਾ ਤਾ।
ਠੀਕ ਆ। ਜਾਣੀ ਉੱਤੇ ਪਤੀਲਾ ਹੋ ਗਿਆ।
ਹਾਂ, ਉੱਤੇ ਪਤੀਲਾ ਹੋ ਗਿਆ, ਕਿਸੇ ਪਾਸੇ ਭਾਫ ਤਾਂ ਨਿਕਲਣੀ ਨਹੀਂ, ਧੂੰਆਂ ਨਹੀਂ ਨਿਕਲਣਾ।
ਹੂੰ,
ਅੱਗ ਜਦੋਂ ਤੂੰ ਮਰਜ਼ੀ ਹੋਈ ਕੱਢ ਲੈ।
ਠੀਕ ਆ। ਜਾਣੀ ਪਹਿਲਿਆਂ ਸਮਿਆਂ ਦੇ ਵਿੱਚ ਅੱਗ ਤੇ ਪਾਣੀ ਨੂੰ ਸਿਆਣੇ ਵੱਡੀ ਚੀਜ਼ ਮੰਨਦੇ ਹੁੰਦੇ ਸੀ।
ਸਾਰਿਆਂ ਤੋਂ ਵੱਡੀ ਇਹ ਚੀਜ਼ ਸੀ ਅੱਗ ਤੇ ਪਾਣੀ।
ਠੀਕ ਆ, ਠੀਕ ਆ। ਸੋ ਇਸ ਤਰ੍ਹਾਂ ਬਈ ਚੁੱਲ੍ਹੇ 'ਚ ਅੱਗ ਦੱਬੀ ਦੀ ਆ। ਇਹ ਚੀਜ਼ ਤਾਂ ਮੈਨੂੰ ਵੀ ਨਹੀਂ ਸੀ ਪਤਾ, ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਬਜ਼ੁਰਗਾਂ ਤੋਂ ਸੁਣਨ ਨੂੰ ਮਿਲਦੀਆਂ ਨੇ। ਇਹ ਮੇਰੇ ਦਾਦੀ ਨੇ, ਨੱਬੇ ਸਾਲ ਦੀ ਇਹਨਾਂ ਦੀ ਉਮਰ ਆ। ਪਹਿਲਾਂ ਵੀ ਆਪਾਂ ਮਸਾਲੇ ਵਾਲੀ ਵੀਡੀਓ ਪਾਈ ਸੀ, ਸੋ ਸਾਰਿਆਂ ਨੇ ਉਦੋਂ ਬਹੁਤ ਪਿਆਰ ਦਿੱਤਾ। ਤੇ ਸੋ ਅੱਜ ਵੀ ਦਾਦੀ ਇਹ ਇਹਨਾਂ ਨੂੰ ਜਿਵੇਂ ਹੈ ਨਾ, ਅਸੀਂ ਇਹਨਾਂ ਨੂੰ ਬਹੁਤ ਕਹਿੰਦੇ ਹੁੰਦੇ ਆ ਵੀ ਤੁਸੀਂ ਕੰਮ ਨਾ ਕਰਿਆ ਕਰੋ, ਪਰ ਫਿਰ ਵੀ ਇਹਨਾਂ ਨੂੰ ਆਦਤ ਆ, ਹਨਾ, ਵੀ ਇਹ ਵਿੱਚ ਨਾ ਵਿੱਚ ਕੋਈ ਨਾ ਕੋਈ ਕੰਮ ਕਰੀ ਜਾਂਦੇ ਰਹਿੰਦੇ ਆ। ਸੋ ਇਹ ਰੋਜ਼ ਜਿਵੇਂ ਆਹ ਚੁੱਲ੍ਹੇ ਦੇ ਵਿੱਚ ਅੱਗ ਨੱਪਦੇ ਆ ਆਪਦੇ ਹੱਥੀਂ। ਸੋ ਮੇਰੇ ਦਿਮਾਗ ਦੇ ਵਿੱਚ ਇਹ ਚੀਜ਼ ਆਈ ਵੀ ਮੈਨੂੰ ਇਹ ਵੀ ਵੀਡੀਓ ਪਾਉਣੀ ਚਾਹੀਦੀ ਆ। ਸੋ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।